ਗਿੱਦੜਵਾਦੇ ਨੇੜਲੇ ਪਿੰਡ ਗੁਰੂ ਸਰ ਵਿੱਚ ਇੱਕ ਕਬੱਡੀ ਖਿਡਾਰੀ ਕਿਸਾਨ ਖੇਤ ਵਿੱਚ ਤੂੜੇ ਬਣਾਉਣ ਦਾ ਕੰਮ ਕਰ ਰਿਹਾ ਸੀ ਜਿਸ ਵਿੱਚ ਇੱਕ ਹਾਦਸਾ ਵਾਪਰ ਗਿਆ ਤੇ ਉਸ ਖਿਡਾਰੀ ਦੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਨਛੱਤਰ ਸਿੰਘ ਤੇ ਉਸ ਦਾ ਭਾਈ ਸ਼ੀਰਾ ਬੀਤੀ ਦੇਰ ਰਾਤ ਖੇਤ ਵਿੱਚ ਕੰਮ ਕਰ ਰਹੇ ਸੀ ਨੇੜੇ ਹੀ ਕੰਡਿਆਲੀ ਤਾਰ ਨੂੰ ਜਦੋਂ ਉਹ ਮਸ਼ੀਨ ਤੋਂ ਪਾਸੇ ਕਰਨ ਲੱਗਾ ਤਾਂ ਤੂੜੀ ਵਾਲੀ ਮਸ਼ੀਨ ਤੇ ਕੰਡਿਆਲੀ ਤਾਰ ਦੇ ਵਿੱਚਕਾਰ ਫਸ ਗਿਆ ਉਹਨਾਂ ਦੋਵਾਂ ਦੀ ਚਪੇਟ ਵਿੱਚ ਆ ਗਿਆ ਤੇ ਜਿਸ ਦੇ ਇੱਕ ਚਲਦਿਆਂ ਉਹਨਾਂ ਨੂੰ ਗਿੱਦੜਵਾ ਦੇ ਨਜੀਰ ਹਸਪੀਟਲ ਵਿੱਚ ਲਿਜਾਇਆ ਗਿਆ ਅਤੇ ਉਹਨਾਂ ਨੂੰ ਬਠਿੰਡਾ ਟਰਾਂਸਫਰ ਕਰ ਦਿੱਤਾ ਗਿਆ ਜਿੱਥੇ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਨਛੱਤਰ ਸਿੰਘ ਬਹੁਤ ਵਧੀਆ ਇਨਸਾਨ ਸੀ ਜਿਸ ਨੇ ਕਬੱਡੀ ਦੇ ਖੇਡ ਵਿੱਚ ਕਾਫੀ ਮੱਲਾ ਮਾਰੀਆਂ ਨੇ ਤੇ ਉਹ ਇੱਕ ਮਸ਼ਹੂਰ ਕਬੱਡੀ ਜਾਫੀ ਸੀ ਜੋ ਆਪਣੇ ਪਿੱਛੇ ਦੋ ਬੱਚੇ ਤੇ ਘਰਵਾਲੀ ਨੂੰ ਛੱਡ ਗਿਆ ਇਸ ਮੌਕੇ ਤੇ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਈ ਹੈ ਮੈਂ ਸਰਜੀਤ ਸਿੰਘ ਜੀ ਮੈਂ ਬਠਿੰਡੇ ਵਿੱਚ ਜੌਬ ਕਰਦਾ ਹਾਂ ਸਪੈਸ਼ਲ ਪੁਲਿਸ ਇੰਸਪੈਕਟਰ ਮੇਰਾ ਮਤਲਬ ਤੋਂ ਦੋ ਕੰਗਿਆ ਸ਼ਾਮ ਅੰਦਰ ਆਪਣੇ ਜਾਪੀ ਸੀ ਜਿਹੜਾ ਕਬੱਡੀ ਪਲੇਅਰ ਲੱਡੂ ਦੀ ਮੌਤ ਹੋ ਗਈ ਮਹ ਕਿਵੇਂ ਹੋ ਗਈ ਸ਼ਾਮ ਦਾ ਟਾਈਮ ਸੀ ਇਹਨਾਂ ਕਰਾਇਤੇ ਆਪ ਦਾ ਰਜਗਾਰ ਲੈ ਕੇ ਟਰੈਕਟਰ ਲੈ ਕੇ ਤੇ ਲੋਕਾਂ ਦੇ ਤੂੜੀ ਬਣਾਉਂਦੇ ਸੀ ਸ਼ਾਮ ਨੂੰ ਕਿਸੇ ਦੇ ਘਰੇ ਹੋਰ ਤੂੜੀ ਬਣਾ ਕੇ ਆ ਰਹੇ ਸੀ ਰਸਤੇ ਦੇ ਵਿੱਚ ਇੱਕ ਸਾਡੇ ਹਰੀਆਂ ਦਾ ਘਾਰੇ ਪਿੰਡ ਦੇ ਵਿੱਚ ਉਹ ਮੰਨ ਕੇ ਤੈਰ ਸਾਡੇ ਵੀ ਦੋ ਕਿਲੇ ਤੂੜੀ ਬਣਾ ਦੇ ਇਹਨਾਂ ਦਾ ਚਲ ਬਣਾ ਦਿੰਦਾ ਉਹ ਜਦੋਂ ਤੂੜੀ ਬਣਾਉਂਦੇ ਸੀ ਜਦੋਂ ਤੂੜੀ ਬਣਾਉਂਦੇ ਬਣਾਉਂਦੇ ਜਦੋਂ ਇੱਕ ਦੋ ਗੇੜੇ ਲੈਂਦੇ ਵਿੱਚ ਤਾਰ ਆ ਗਈ ਇਹ ਮੂਰੇ ਤੁਰ ਕੇ ਨਾ ਤਾਰ ਘਟਣ ਲੱਗਿਆ ਇਹਦੇ ਇਹਦੇ ਮਲਾਵਾ ਪੈ ਗਿਆ ਤੇ ਇਹਨੂੰ ਪੈਰ ਨੂੰ ਪੈ ਗਿਆ ਪੈਰ ਨੂੰ ਜਦੋਂ ਖੰਭੇ ਨੂੰ ਕੱਸ ਪੈ ਗਿਆ ਤੇ ਉਹ ਵਿੱਚ ਆ ਗਿਆ ਹੂੰ ਉਸ ਕਰਕੇ ਬਲੱਡ ਬਹੁਤ ਜ਼ਿਆਦਾ ਨਿਕਲਿਆ ਉਸ ਕਰਕੇ ਦੀ ਮੌਤ ਹੋ ਗਈ ਇਹ ਇੱਕ ਸਮਾਜ ਸੇਵੀ ਬੰਦਾ ਸੀ ਕਿਉਂਕਿ ਜਦੋਂ ਵੀ ਕਿਸੇ ਵੱਧ ਵੱਧ ਟੂਰਨਾਮੈਂਟ ਕਰਉਂਦੇ ਸੀ ਪਿੰਡ 'ਚ ਇਹ ਟੂਰਨਾਮੈਂਟ ਦੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ ਲੰਗਰ ਕਮੇਟੀ ਚ ਜਿੱਥੇ ਵੀ ਦੀ ਡਿਊਟੀ ਲਾਉਂਦੇ ਸੀ ਵੱਧ ਚੜ੍ਹ ਕੇ ਹਿੱਸਾ ਲਯੋਗਦਾਨ ਕੁੰਬਸਿਆ ਹਮ ਮਾਈਸੀ ਵੀ ਇਹ ਪਹਿਲਾਂ ਤਾਂ ਵਿਚਾਰਾ ਆਪਦੇ ਤਿੰਨ ਚਾਰ ਭੈਣਾਂ ਸੀਗੀਆਂ ਜੀ ਗਰੀਬ ਗਰੀਬ ਪਰਿਵਾਰ ਚੋਂ ਸੀਗੇ ਇਹਨਾਂ ਨੇ ਪਹਿਲਾਂ ਨਾ ਕਰਾਇ ਦੇ ਟਰੈਕਟਰ ਚਲਾਉਣਾ ਹੁੰਦਾ ਸੀਗਾ ਟਰੈਕਟਰ ਚਲਾ ਕੇ ਕਰਾਇ ਫਿਰ ਉਹ ਲਾ ਕੇ ਆਪਣਾ ਟੈਂਡ ਪਾਸ ਕਰਦਾ ਤਿੰਨ ਚਾਰ ਭੈਣਾਂ ਸੀ ਉਹ ਗਈਆਂ ਨੇ ਹੁਣ ਇਹ ਵਿਚਾਰਾ ਸੌਖਾ ਹੋਇਆ ਸੀਗਾ ਹੁਣ ਇਹਨੇ ਆਪ ਦਾ ਟਰੈਕਟਰ ਦੇ ਕਮਾਂਡ ਲਈ ਸੀਗੀ ਕਿ ਉਹਨਾਂ ਯਾਰ ਸਵਾਪਰਿਆ ਕਿਹੜੀ ਸਾਡੀ ਨਾ ਟੀਮ ਦੀ ਉਹਦਾ ਨਾਮ ਸਾਨੂੰ ਲੋਕ ਸਾਈਆਂ ਦੇ ਕੇ ਜਾਂਦੇ ਹੁੰਦੇ ਸੀ ਮੈਂ ਕੁਲਦੀਪ ਅਮਰਜੀਤ ਪਹਿਨੇ ਪੰਜਾਬ ਪੁਲਿਸ ਤੇ ਇੱਕ ਬਲਵਿੰਦਰਪਾਲ ਸੀ ਸਾਡੇ ਅਸੀਂ ਪਹਿਨੇ ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲੀ ਇਹ ਬਤੌਰ ਤੌਰ ਤੇ ਨਾ ਇਹ ਘੱਟ ਬੜੇ ਸੀ ਹਮ ਇਹਨਾਂ ਬਤੌਰ ਸਾਡੇ ਇੱਕ ਸਾਡੀ ਨਾ ਨੈਸ਼ਨਲ ਸਕੂਲ ਦੀ ਟੀਮ ਸੀ ਬਲਵਿੰਦਰ ਪੀਟੀਓ ਸੀ ਸਾਡੇ ਪਿੰਡ ਦੇ ਪਲੇਅਰ ਬਹੁਤ ਜ਼ਿਆਦਾ ਉਹਨਾਂ ਨੇ ਪੈਦਾ ਕੀਤੇ ਉਹਦੇ ਵਿੱਚ ਨਾ ਅਸੀਂ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਸਾਡੇ ਪਲੇਅਰ ਪਿੰਡ ਦੇ ਖੇਡ ਕੇ ਆ ਉਹਦਾ ਨਾਂ 'ਤੇ ਬਹੁਤ ਵੱਡਾ ਯੋਗਦਾਨ ਸੀ ਉਹਦੇ ਕਰਕੇ ਸਾਨੂੰ ਜੌਮ ਮਿਲੀ ਸਰ ਇਹ ਜਿਹੜਾ ਇਹਨਾਂ ਨਾਲ ਸਾਡਾ ਟੂਰਨਾਮੈਂਟ ਪਹਿਲਾਂ ਸੀ ਨਾ ਇਸ ਟਾਲ ਖੇਡਦੇ ਸਾਰੇ ਮਰ ਕਿਸੇ ਪਿੰਡ ਵਾਲੇ ਕਬੱਡੀ ਖੁੱਡ ਕੇ ਨਾ ਕੀ ਉਦੋਂ ਸਾਨੂੰ ਸਾਈਆਂ ਦੇ ਕਿ ਜਾਂਦੇ ਸੀਗੇ ਵੀ ਜਦੋਂ ਵੀ ਜੇ ਕੋਈ ਜੇ ਕਿਸੇ ਦਾ ਕੋਈ ਮੁਕਾਬਲਾ ਕਰਾਉਣਾ ਹੁੰਦਾ ਸੀ ਨਾ ਅੱਗੇ ਹੋਣ ਵਾਲੀ ਕਬੱਡੀ ਨਹੀਂ ਜਿਵੇਂ ਵੀ 8 8 8 8 ਮਿੰਟ ਦੇ ਉੱਤੇ 2 2 ਮਿੰਟ ਦੇ ਉੱਤੇ 15 5 15 20 5 20 ਉਦੋਂ ਮੈਚ ਐ ਹੁੰਦੇ ਸੀ ਅੜ ਕੇ ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਹੁੰਦਾ। ਉਦੋਂ ਲੋਕ ਸਾਨੂੰ ਨਾਲ ਸਾਈਆਂ ਦੇ ਕਿ ਜਾਂਦੇ ਹੁੰਦੇ ਸੀ। ਜਿਹੜਾ ਲੱਡੂ ਸੀਗਾ ਇਹ ਮੇਰੇ ਨਾਲ ਜਾਫੀ ਸੀਗਾ। ਬਹੁਤ ਹੋਰ ਇੱਕ ਕੰਨੀ ਤੇ ਕੁਲਦੀਪ ਹੁੰਦਾ ਸੀ। ਸੈਕੰਡ ਮੇਂ ਨਾਲ ਲੱਡੂ ਹੁੰਦਾ ਸੀਗਾ। ਲੱਡੂ ਇੱਕ ਖੇਤੀ ਕਰਨ ਦੇ ਤੌਰ ਤੇ ਜਦੋਂ ਇਹ ਪਿੰਡ 'ਚ ਕਰਾਏ ਕੋਈ ਖੇਤ ਹੁੰਦਾ ਸੀ ਜਾਂ ਕਰਾਏ ਲਾਉਂਦਾ ਸੀ ਜਾਂ ਖੇਤੀ ਦਾ ਕੰਮ ਕਰਦਾ ਸੀ। ਇਹਨੂੰ ਧੱਕੇ ਨਾਲ ਅਸੀਂ ਲਿਆਉਂਦੇ ਸੀ। ਖੇਤੋਂ ਜਾ ਕੇ ਬਹੁਤ ਵਾਰੀ ਲੈ ਕੇ ਆਉਂਦੇ। ਇੱਡਾ ਵਧੀਆ ਸੁਭਾ ਦਾ ਸੀ ਨਾ ਅਸਮੁਖ ਸੀਗਾ ਇਹਨੇ ਕਦੇ ਨਾ ਨਹੀਂ ਕੀਤਾ ਸੀ ਭਾਵੇਂ ਕਿ ਕਿਉਂਕਿ ਪਾਣੀ ਦੀ ਵਾਰੀ ਕਿਉਂ ਨਾ ਪਾਣੀ ਦੀ ਵਾਰੀ ਇੱਕ ਜੱਟ ਦੀ ਅਹਿਮ ਹੁੰਦੀ ਹੈ ਤੇ ਪਾਣੀ ਲਾਉਂਦਾ ਵੀ ਅਸੀਂ ਬਹੁਤ ਤਰੀ ਬਚਾਵੇ ਛੜਾ ਕੇ ਲਏ ਆ ਤੇ ਉਦੋਂ ਜਾ ਕੇ ਫਿਰ ਇਹਨੇ ਦੇਸੂ ਜੋ ਦੇਲੇ ਮੱਟੂ ਨੂੰ ਬੰਦ ਹੋਣੇ ਬਹੁਤ ਜੱਫੇ ਲਾਈ ਹੂੰ ਜੀ ਨੂੰ ਅਸੀਂ ਵਨ ਸੈਟਰ ਦਾ ਮੈਚ ਖੜਾਇਆ ਹੂੰ ਪਰ ਇਹਨੇ ਟੀਮ ਨੂੰ ਡਿਸਟ੍ਰਿਬਿਊਟ ਆ ਹੂੰ ਇੱਕ ਮੜਕੇ ਸਾਡਾ ਆਧਨੀਆਂ ਮੈਚ ਪਿਆ ਉਹਦੇ ਵਿੱਚ ਇਹਨੇ ਥਾਂਬੇ ਵਾਲੇ ਗਰਮੀਤ ਨੂੰ ਜੱਫੇ ਲਾਈ ਉਹਦੇ ਕਰਕੇ ਕਈ ਵਾਰੀ ਤਾਂ ਅਸੀਂ ਨਾ ਲੱਡੂ ਕਰਕੇ ਜਿੱਤਦੇ ਰਹੇ ਹਰੂ ਸਰ ਦੀ ਟੀਮ ਹੈ ਨਾ ਜਿਹੜੀ ਉਹ ਲੱਡੂ ਕਰਕੇ ਜਿੱਤਦਰੀ ਹੈ ਜੰਕਲਦੀਪ ਬਹੁਤ ਵਧੀਆ ਜੱਪੀ ਸੀ ਪਿੰਦਰ ਸੀ ਮੈਂ ਸੀ ਅਮਰਜੀਤ ਸਾਡਾ ਰੀਡਰ ਸੀਗਾ ਬਹੁਤ ਵਧੀਆ ਨਾਮਵਰ ਟੀਮ ਸੀ ਜੱਦੀ ਹਰਜੀਤ ਬਾਜੇ ਖਨਨ ਵਾਲੀ ਬਵਾਚਾ ਸਾਡਾ ਬਹੁਤ ਚੜ੍ਹ ਤਾਂ ਲੀਆਂ ਕਿਉਂਕਿ ਗਲਤ ਤੱਕ ਕੀ ਜਿਹੜਾ ਹਰਜੀਤ ਦਾ weight ਜਿਆਦਾ ਸੀਗਾ ਹਰਜੀਤ ਦਾ 1 ਕਵਾਂਟਲ 20 ਕਿਲੋ ਸੀਗਾ ਇਹਦਾ weight ਇਹਦਾ weight ਘੱਟ ਸੀਗਾ weight ਘੱਟ ਕਰਕੇ ਨਾ ਤੇ ਬਰਚੜ ਫੜਿਆਰ ਕਾ ਕਰ ਦਿੰਦਾ ਸੀ ਕੰਮ ਨੂੰ ਇਹਨਾਂ ਸਾਡੀ ਜਿਹੜੀ ਜਿਹੜਾ ਸਾਡੀ ਮੰਗ ਹੈ ਇਹ ਸਪੋਰਟ ਸਕਲਪਾਂ ਤੇ ਖੜਾ ਰਿਆਂ ਇਹ ਗਰੀਬ ਪਰਿਵਾਰ ਦੀ ਅਸੀਂ ਸੋਚਣਾ ਹੈ ਮੈਡੀਕਲ ਦੀ ਗੱਲ ਕੀਤੀ ਹੈ ਹੋਰ ਪਲੇਅਰਾਂ ਨਾਲ ਵੀ ਅਸੀਂ ਗੱਲ ਕਰਨੀ ਹੈ ਕਲੱਬਾਂ ਨੇ ਵੀ ਮਦਦ ਕਰਨੀ ਚਾਹੀਦੀ ਹੈ ਸਾਡੇ ਪਿੰਡ ਦੀ ਜਰਬ ਨੂੰ ਵੀ ਕਰਨੀ ਚਾਹੀਦੀ ਹੈ ਇਹ ਸਪੈਸ਼ਲ ਮੋਹਤਵਾਰ ਬੰਦਿਆਂ ਨਾਲ ਕਰਨੀ ਚਾਹੀਦੀ ਹੈ ਡਰਮਨ ਕਰਨ ਕੇ ਜੇ ਤਾਂ ਸਰਕਾਰ ਨੇ ਹੀ ਕਰਨੀ ਚਾਹੀਦੀ ਸਾਰਿਆਂ ਨੂੰ ਸਹੂਲਤ ਦੇਣੀ ਚਾਹੀਦੀ ਕਿਉਂਕਿ ਦੀ ਬੇਟੀ ਹੋਣ ਵਾਲੀ ਹੈ ਘਰ ਦੇ ਪਰਿਵਾਰ ਮੈਂਬਰਾਂ ਦਾ ਜੀ ਦਾ ਹੋਰ ਬਿਜਾਰਾ ਬਹੁਤ ਮੁਸ਼ਕਲ ਚੱਲਦਾ। ਉਹ ਨੇਕ ਸੁਭਾ ਦਾ ਬੰਦਾ ਸੀ ਆ ਸਮਾਜ ਸੇਵੀ ਸੀ। ਇੱਕ ਵਾਰੀ ਪਤਾ ਕੀ ਮੈਨੂੰ ਕੋਈ ਵੀ ਲਸਾ ਕਿਹਦਾ ਸਰਦੀਆਂ ਦਾ ਟਾਈਮ ਸੀ। ਸਰਦੀਆਂ ਉਹ ਮੰਗਦੇ ਮਹੀਨੇ ਦੇ ਵਿੱਚ ਕੋਈ ਪਾਣੀ ਦੀ ਵਤਨੀ ਮਿਲਦਾ। ਪਾਣੀ ਲੋਨਡਾਉਂ ਤੋਂ ਡਰਦਾ ਇਹੋ। ਇਹਨੇ ਨਹਿਰ ਦੇ ਵਿੱਚ ਗਾਈਆਂ ਡੇਕਦੀਆਂ। ਗਾਈਆਂ ਦੀ ਇਹਨੇ ਵਿਚੜ ਕੇ ਨਹਿਰ ਦੇ ਵਿੱਚ ਵਰਕੇ ਜਾਨ ਬਚਾਈ। ਐਦਾਂ ਦਾ ਸਮਾਜ ਸੇਵੀ ਸੀ ਬੰਦਾ। ਸਾਨੂੰ ਨਾਂ ਪੂਰਾ ਹੋਣ ਵਾਲਾ ਘਟਾ ਪਿਆ ਵੱਡੇ ਨੂੰ। ਕਮੇਟੀ ਨੂੰ ਸਾਡੇ ਪਿੰਡ ਨੂੰ ਪਹੁੰਚ ਸਾਡੇ ਪਿੰਡ ਦੇ ਵਿੱਚ ਨਾਜ ਨਹੀਂ ਪੱਛੀ ਜਦੋਂ ਮੈਂ ਤੇ ਕਲਦੀਪ ਜਾਂ ਗਏ ਅਸੀਂ ਘਰੇ ਗਏ ਉਹਨਾਂ ਦੇ ਐ ਮਾਤਮ ਸ਼ਾਇਆ ਪਿਆ ਸੀਗਾ ਤੇ ਕਿਸੇ ਨੇ ਰੋਟੀ ਨਹੀਂ ਖਾਧੀ ਕਿਉਂਕਿ ਇਹ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਇਹ ਜੋ ਦੁੱਖ ਸੁੱਖ ਬਣਦਾ ਹੈ ਰਹੀ